ਆਪ ਦੇ ਮੰਤਰੀ ਤੇ ਖਡੂਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਲਾਲਜੀਤ ਭੁੱਲਰ ਦੀ ਗੰਦੀ ਕਰਤੂਤ, ਕਾਂਗਰਸ ਦੇ ਸਾਬਕਾ MLA ਦੀ ਪਤਨੀ ਤੇ ਕੀਤੀ ਬੇਹੱਦ ਘਟੀਆ ਟਿੱਪਣੀ।
ਮੈਨੂੰ ਇਹਦੇ ਪਰਿਵਾਰ ਬਾਰੇ ਵੀ ਪਤਾ ਆ, ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਵੀ ਅੰਮ੍ਰਿਤਸਰ ਦਾ ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਇਹਦਾ ਪਰਿਵਾਰ ਕੀ ਗੁੱਲ ਖਿਲਾਉਂਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫਿਰ ਪੰਗਾ ਲਊ, ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦੱਸ ਦੂੰ ਵੀ ਜਿੰਮ ਵਾਲੇ ਦਾ ਪਰਿਵਾਰ ਕੀ ਕਰਦਾ ਰਿਹਾ। ਐਸੀ ਸਿੰਘ ਹੀ ਇਹਦੇ ਨਾਲ, ਉਹ ਇਹਨੂੰ ਘੋੜੀ ਕਰਦਾ ਰਿਹਾ। ਇਹ ਉਹਦੇ ਕੱਪੜੇ ਵੀ ਧੋਵਾਉਂਦਾ ਸੀ, ਇਹ ਉਹਦੇ ਕੱਪੜੇ ਧੋਣੇ ਨੇ, ਇਹਨੇ ਉਹਦੇ ਭਾਂਡੇ ਮਾਂਜਣੇ। ਹਰਮਿੰਦਰ ਗਿੱਲ ਨੇ ਉਹਦੇ ਕੱਪੜੇ ਧੋਣੇ, ਨਾਲੇ ਉਹਦੇ ਭਾਂਡੇ ਮਾਂਜਣੇ। ਜੋਧਪੁਰ ਜੇਲ੍ਹ ਦੇ ਵਿੱਚ ਇਹਦੇ ਨਾਲ ਕੈਦੀ ਹੀ ਐਸੀ ਸਿੰਘ ਹੀ, ਮਜਬੀ ਸਿੰਘ, ਇਹਨੂੰ ਪੁੱਛੋ ਕੌਣ ਸੀ।
ਲਾਲਜੀਤ ਸਿੰਘ ਭੁੱਲਰ ਦੀ ਮਾੜੀ ਸੋਚ ਇੱਥੇ ਹੀ ਨਹੀਂ ਰੁਕੀ। ਇਸ ਤੋਂ ਬਾਅਦ ਉਹਨਾਂ ਨੇ ਜਾ ਕੇ ਜਾਤੀਵਾਦ ਨੂੰ ਲੈ ਕੇ ਵੀ ਘਟੀਆ ਟਿੱਪਣੀ ਕਰਦੇ ਨਜ਼ਰ ਆਏ।
ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀਘੜ ਕੋਈ ਸੁਨਿਆਰਾ ਨਹੀਂ। ਇਹਨੂੰ ਕਿਰਨ ਦਰਗੇ ਨੂੰ ਇੱਥੇ ਲੋਕ ਕਹਿੰਦੇ ਗੁੱਲੀਘੜ ਸੁਨਿਆਰਾ।
ਪੰਜਾਬ ਦੀ ਰਾਜਨੀਤੀ ਦਾ ਨਿਗਾਰ ਇੰਨਾ ਜ਼ਿਆਦਾ ਹੋ ਗਿਆ ਹੈ ਕਿ ਹੁਣ ਲੀਡਰ ਜਿਹੜੇ ਆ ਆਪਣੇ ਵਿਰੋਧੀ ਲੀਡਰਾਂ ਦੇ ਪਰਿਵਾਰਾਂ ਤੱਕ ਨੂੰ ਵੀ ਨਹੀਂ ਬਖਸ਼ ਰਹੇ। ਲਾਲਜੀਤ ਸਿੰਘ ਭੁੱਲਰ ਜਿਹੜੇ ਕਿ ਮੰਤਰੀ ਨੇ ਔਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ Aam Aadmi Party ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਜਿਹੜੇ ਕਾਂਗਰਸ ਦੇ ਸਾਬਕਾ MLA Harminder Singh Gill ਨੇ, ਉਹਨਾਂ ਦੀ ਪਤਨੀ ਦੇ ਬਾਰੇ ਬੇਹੱਦ ਘਟੀਆ ਟਿੱਪਣੀ ਜਿਹੜੀ ਕੀਤੀ ਗਈ। ਔਰ ਉਸ ਤੋਂ ਬਾਅਦ ਲਾਲਜੀਤ ਭੁੱਲਰ ਉੱਥੇ ਹੀ ਨਹੀਂ ਰੁਕੇ, ਉਹ ਜਿਹੜੇ ਵਾਧੇ ਗਏ ਜਾਤੀਵਾਦ ਤੱਕ ਵੀ ਪਹੁੰਚੇ। ਕਹਿੰਦੇ ਮੈਂ ਲਾਹੌਰੀਆ ਜੱਟ ਹਾਂ, ਮੈਂ ਕੋਈ ਗੁੱਲੀਘੜ ਜਾਂ ਸੁਨਿਆਰਾ ਨਹੀਂ। ਕੀ ਇਹੋ ਜਿਹੀਆਂ ਘਟੀਆ ਟਿੱਪਣੀਆਂ ਕਰਨ ਵਾਸਤੇ ਇਹਨਾਂ ਨੂੰ ਮੰਤਰੀ ਚੁਣਿਆ ਸੀ? ਇਹ ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਕਿ ਕੀ ਕੁਝ ਮੰਤਰੀ ਨੇ ਆਪਣੀ ਅਕਲ ਦਾ ਜਨਾਜ਼ਾ ਜਿਹੜਾ ਉਹ ਕੱਢਿਆ ਔਰ ਕੀ ਲੋਕਾਂ ਨੂੰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਸਵਾਲ ਹੈ। ਫਿਰ ਮੈਂ ਦੱਸ ਦਵਾਂ ਕਿ ਸਾਡੇ ਵੱਲੋਂ ਮੰਤਰੀ ਦੀ ਇਹ ਵੀਡੀਓ ਨੂੰ ਦਿਖਾਉਣਾ ਜਾਂ ਚਲਾਉਣਾ ਇਹ ਮਕਸਦ ਨਹੀਂ ਹੈ ਕਿ ਉਹਨੇ ਕੀ ਬੋਲਿਆ ਤੇ ਲੋਕਾਂ ਨੂੰ ਸੁਣਾਈਏ। ਸਾਡਾ ਮਕਸਦ ਇਹ ਹੈ ਕਿ ਇਹੋ ਜਿਹੀ ਘਟੀਆ ਸੋਚ ਵਾਲੇ ਲੀਡਰਾਂ ਨੂੰ ਲਾਹਣਤਾਂ ਪਾਓ ਤਾਂ ਜੋ ਹੋਰ ਜਿਹੜੇ ਲੋਕ ਨੇ, ਹੋਰ ਲੀਡਰ ਨੇ, ਇਹੋ ਜਿਹੀ ਮਾੜੀ ਗੱਲ ਕਰਨ ਤੋਂ ਰੁਕਣ। ਔਰ ਤੁਸੀਂ ਫੈਸਲਾ ਕਰਨਾ ਇਹ ਵੀਡੀਓ ਤੋਂ ਬਾਅਦ ਕਿ ਇਹੋ ਜਿਹੀ ਮਾੜੀ ਸੋਚ ਵਾਲੇ ਬੰਦੇ ਨੂੰ MLA ਬਣਾ ਕੇ, ਮੰਤਰੀ ਬਣਾ ਕੇ ਤੁਸੀਂ ਗਲਤ ਫੈਸਲਾ ਤਾਂ ਕਰ ਹੀ ਲਿਆ, ਕਿ ਹੁਣ ਤੁਸੀਂ ਇਹੋ ਜਿਹੀ ਘਟੀਆ ਸੋਚ ਵਾਲੇ ਬੰਦੇ ਨੂੰ ਵੋਟ ਪਾ ਕੇ ਪਾਰਲੀਮੈਂਟ ਬਾਰੇ ਵਿੱਚ ਭੇਜਣਾ ਚਾਹੁੰਦੇ ਹੋ ਕਿ ਆਪਣੀ ਅਕਲ ਦਾ ਮਤ ਜਿਹੜਾ ਮਤਦਾਨ ਆ, ਜਿਹੜਾ ਆਪਣੀ ਅਕਲਦਾਨ ਆ, ਉਹ ਤੁਸੀਂ ਇਹੋ ਜਿਹੇ ਬੰਦੇ ਨੂੰ ਵੋਟ ਪਾ ਕੇ ਕਰੋਗੇ? ਕਿ ਤੁਹਾਡੀ ਇਹੋ ਜਿਹੀ ਮੱਤ ਆ ਕਿ ਇਹੋ ਜਿਹੇ ਬੰਦੇ ਨੂੰ ਵੋਟ ਪਾਓਗੇ? ਪਾਉਣਾ ਜਾਂ ਨਾ ਪਾਉਣਾ ਤੁਹਾਡੀ ਮਰਜ਼ੀ ਹੈ, ਪਰ ਤੁਸੀਂ ਇਸ ਬੰਦੇ ਦੀ ਅਕਲ ਦੇਖ ਕੇ ਇੱਕ ਵਾਰ ਸੋਚੋ ਜ਼ਰੂਰ ਔਰ ਦੇਖੋ ਇਹ ਪੂਰੀ ਵੀਡੀਓ।
ਆ ਸੰਗਤ, ਮੈਂ ਨਾ ਇਸ ਬੰਦੇ ਦੀ ਇੱਕ ਹੋਰ ਗੱਲ ਦੱਸਣ ਲੱਗਾ, ਇਹਨੂੰ ਪੁੱਛਿਓ ਜੇ, ਇਹਨਾਂ ਅੱਤਵਾਦ ਦੇ ਵੇਲੇ ਜੋਧਪੁਰ ਜੇਲ੍ਹ 'ਚ ਇਹਨੂੰ ਨਾ ਕੈਦ ਹੋਈ ਸੀ। ਉੱਥੇ ਨਾ ਇੱਕ ਐਸੀ ਸਿੰਘ ਸੀ ਇਹਦੇ ਨਾਲ, ਉਹ ਇਹਨੂੰ ਘੋੜੀ ਕਰਦਾ ਰਿਹਾ। ਇਹ ਉਹਦੇ ਕੱਪੜੇ ਵੀ ਧੋਂਦਾ ਹੁੰਦਾ ਸੀ, ਇਹ ਉਹਦੇ ਕੱਪੜੇ ਧੋਣੇ ਨੇ, ਇਹਨੇ ਉਹਦੇ ਭਾਂਡੇ ਮਾਂਜਣੇ। ਹਰਮਿੰਦਰ ਗਿੱਲ ਨੇ ਉਹਦੇ ਕੱਪੜੇ ਧੋਣੇ, ਨਾਲੇ ਉਹਦੇ ਭਾਂਡੇ ਮਾਂਜਣੇ। ਜੋਧਪੁਰ ਜੇਲ੍ਹ ਦੇ ਵਿੱਚ ਇਹਦੇ ਨਾਲ ਕੈਦੀ ਸੀ ਐਸੀ ਸਿੰਘ ਹੀ, ਮਜਬੀ ਸਿੰਘ। ਇਹਨੂੰ ਪੁੱਛੋ ਕੌਣ ਸੀ, ਇਹਨੂੰ ਪੁੱਛਿਓ ਜੇ। ਇਹ ਗੱਲਾਂ ਕਰਦਾ ਸਾਨੂੰ, ਉਹ ਨਾ ਤੂੰ ਤਿੰਨਾਂ ਜੋਣਾ, 13 ਜੋਣਾ, ਟੋਕਰੀ ਜੋਣਾ, ਡੁੱਲੇ ਪੇਰਾਂ ਜੋ ਹੈਗੀ ਗੱਲ ਕਿ ਨਹੀਂ? ਜਿਹੜੇ ਜਿਹੜੇ ਬੰਦਿਆਂ ਨੂੰ, ਇੱਕ ਮਿੰਟ, ਜਿਹੜੇ ਜਿਹੜੇ ਬੰਦਿਆਂ ਨੂੰ ਇਸ ਗੱਲ ਦਾ ਪਤਾ, ਹੱਥ ਖੜਾ ਕਰਕੇ ਦੱਸੋ ਵੀ ਜੋਧਪੁਰ ਜੇਲ੍ਹ 'ਚ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ। ਹੱਥ ਖੜੇ ਕਰਕੇ ਦੱਸੋ, ਡਰੋ ਨਾ। ਜਿਹੜੇ ਜਿਹੜੇ ਬੰਦਿਆਂ ਨੂੰ ਪਤਾ ਜੋਧਪੁਰ ਜੇਲ੍ਹ 'ਚ ਕਾਂਡ ਕਰਦਾ ਰਿਹਾ, ਦੱਸੋ ਹੱਥ ਖੜੇ ਕਰਕੇ। ਕਰਦਾ ਰਿਹਾ ਨਾ? ਬਾਕੀ ਮੈਨੂੰ ਇਹਦੇ ਪਰਿਵਾਰ ਬਾਰੇ ਵੀ ਪਤਾ ਆ, ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਵੀ ਅੰਮ੍ਰਿਤਸਰ ਦਾ ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਦਾ ਪਰਿਵਾਰ ਕੀ ਗੁੱਲ ਖਿਲਾਉਂਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫਿਰ ਪੰਗਾ ਲਊ, ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦੱਸ ਦੂੰ ਵੀ ਜਿੰਮ ਵਾਲੇ ਦਾ ਪਰਿਵਾਰ ਕੀ ਕਰਦਾ ਰਿਹਾ। ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਉਹ ਤਾਂ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ ਆਂਦੇ ਕਿ ਨਹੀਂ? ਹੈ ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ। ਮੈਂ ਡਰਦਾ ਇੱਕ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਤੋਂ। ਮੈਂ 2 ਸਾਲ ਚੁੱਪ ਕੀਤਾ ਰਿਹਾ। ਮੈਨੂੰ ਇਹ ਹੀ ਮੇਰੇ ਕੋਲ ਤਾਕਤ ਆ, ਮੈਂ ਸਰਕਾਰ ਦੇ ਵਿੱਚ ਆ, ਮੈਂ ਮਾੜਾ ਨਹੀਂ ਬੋਲਣਾ। ਪਰ ਜਦੋਂ ਕਹਿੰਦੇ ਆ ਨਾ ਬੰਦਾ ਵਾਧਾ ਜਾਵੇ ਤੇ ਉਹਨੂੰ ਚੁੱਪ ਕਰਾਉਣ ਲਈ ਫਿਰ ਉਹਦਾ ਜਵਾਬ ਦੇਣਾ ਪੈਂਦਾ। ਜਾਂ ਜਿੱਥੇ ਮਰਜ਼ੀ ਵੇਖ ਲਈ, ਮੈਂ ਨਹੀਂ ਤੇਰੇ ਤੋਂ ਡਰਦਾ। ਤੇ ਜਿਹੜਾ ਤੂੰ ਕਹਿੰਦਾ ਨਾ ਵੀ ਮੈਂ ਅੱਤਵਾਦੀ ਆ, ਵੇਖੀ ਤੇਰਾ ਅੱਤਵਾਦੀ ਪੁਣਾ ਮੈਂ ਕਿਵੇਂ ਘੋੜੀ ਕਰਕੇ ਠੀਕ ਕਰਦਾ ਤੇਰਾ।
ਤਾਂ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਮੰਤਰੀ ਦੇ ਵੱਲੋਂ ਆਪਣੀ ਅਕਲ ਦਾ ਜਨਾਜ਼ਾ ਕੱਢਿਆ ਗਿਆ ਔਰ ਇਸ ਕਦਰ ਜਿਹੜੇ ਕਾਂਗਰਸ ਦੇ ਸਾਬਕਾ MLA Harminder Singh Gill ਦੀ ਪਤਨੀ ਦੇ ਉੱਪਰ ਘਟੀਆ ਟਿੱਪਣੀ ਕੀਤੀ ਹੈ। ਔਰ ਮੈਂ ਇੱਥੇ ਫੇਰ ਕਹਿਣਾ ਚਾਹੂੰਗਾ ਕਿ ਇੱਥੇ ਤਾਂ ਜਦੋਂ ਪੁਰਾਣੇ ਸਮੇਂ ਦੇ ਵਿੱਚ ਦੁਸ਼ਮਣੀਆਂ ਹੁੰਦੀਆਂ ਸੀ ਤੇ ਜੇ ਕੋਈ ਕਈ ਜਣੇ ਦੁਸ਼ਮਣ ਆਪਣੇ ਦੁਸ਼ਮਣ ਨੂੰ ਘੇਰ ਲੈਂਦੇ ਸੀ ਔਰ ਜੇ ਕਿਤੇ ਉਹ ਆਪਣੇ ਪਰਿਵਾਰ ਦੇ ਨਾਲ ਹੁੰਦਾ ਸੀ, ਇੰਨੇ ਕੁ ਤਾਂ ਉਹ ਜ਼ਰੂਰ ਜ਼ਮੀਰ ਰੱਖਦੇ ਸੀਗੇ ਕਿ ਚਲੋ ਯਾਰ ਅੱਜ ਨਹੀਂ ਇਹਦੇ ਨਾਲ ਲੜਨਾ, ਅੱਜ ਇਹ ਆਪਦੇ ਪਰਿਵਾਰ ਦੇ ਨਾਲ ਹੈ, ਤਾਂ ਇੰਨੇ ਕੁ ਰੱਖ ਲੈਂਦੇ ਸੀ। ਪਰ ਹੁਣ ਰਾਜਨੀਤਿਕ ਲੀਡਰ ਨੇ ਜਿਹੜੇ ਪੰਜਾਬ ਦੇ, ਉਹ ਇੰਨੇ ਘਟੀਆ ਹੋ ਗਏ ਆ ਕਿ ਹੁਣ ਪਰਿਵਾਰਾਂ ਤੱਕ ਜਿਹੜਾ ਉਹ ਪਹੁੰਚਣ ਲੱਗ ਗਏ ਆ। ਤੇ ਮੈਨੂੰ ਲੱਗਦਾ ਕਿ ਇਹੋ ਜਿਹੀ ਟਿੱਪਣੀ ਜਿਹੜੀ ਲਾਲਜੀਤ ਭੁੱਲਰ ਨੇ ਕੀਤੀ ਹੈ, ਚਾਹੇ ਉਹ ਜਾਤੀਵਾਦ ਨੂੰ ਲੈ ਕੇ ਹੈ, ਚਾਹੇ ਉਹ ਕਿਸੇ ਦੀ ਪਤਨੀ ਨੂੰ ਲੈ ਕੇ ਹੈ, ਔਰ ਇਹੋ ਜਿਹੀ ਟਿੱਪਣੀਆਂ ਦਾ, ਇਹੋ ਜਿਹੀ ਘਟੀਆ ਸੋਚ ਦਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਥਾਂ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਇਹੋ ਜਿਹੇ ਘਟੀਆ ਲੀਡਰਾਂ ਨੂੰ ਸਬਕ ਲੋਕਾਂ ਨੂੰ ਇਕੱਠੇ ਹੋ ਕੇ ਸਿਖਾਉਣਾ ਚਾਹੀਦਾ। ਦੇਖੋ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਦਲ ਵਾਲਾ ਹੈ, ਚਾਹੇ ਕੋਈ ਭਾਜਪਾ ਵਾਲਾ ਹੈ, ਚਾਹੇ ਕੋਈ BSP ਵਾਲਾ, ਚਾਹੇ ਕੋਈ Aam Aadmi Party ਵਾਲਾ, ਕੋਈ ਵੀ ਬੰਦਾ ਇਹੋ ਜਿਹੀ ਘਟੀਆ ਸੋਚ ਰੱਖਦਾ ਤਾਂ ਉਹਨੂੰ ਸਬਕ ਜ਼ਰੂਰ ਸਿਖਾਓ। ਮਾੜੀ ਸੋਚ ਵਾਲੇ ਬੰਦੇ ਨੂੰ ਸਰਕਾਰਾਂ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਹੋਰ ਕਈ ਥਾਵਾਂ ਦੇ ਉੱਪਰ ਨਹੀਂ ਭੇਜਣਾ ਚਾਹੀਦਾ। ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਚਾਹੀਦਾ ਜਿਹੜੇ ਇਹੋ ਜਿਹੀਆਂ ਘਟੀਆ ਟਿੱਪਣੀਆਂ ਕਰਦੇ ਨੇ। ਹੁਣ ਲੋਕਾਂ ਨੇ ਆਪਣੀ ਅਕਲ ਨੂੰ ਹੱਥ ਮਾਰਨਾ ਕਿ ਇਹੋ ਜਿਹੇ ਬੰਦੇ ਚੁਣਨੇ ਆ ਜਾਂ ਸੁਹਿਰਦ ਬੰਦੇ ਚੁਣਨੇ ਆ। ਸੁਹਿਰਦ ਬੰਦਾ ਕੋਈ ਵੀ ਹੋ ਸਕਦਾ ਹੈ, Aam Aadmi Party ਦਾ ਵੀ ਹੋ ਸਕਦਾ ਹੈ, ਸੁਹਿਰਦ ਬੰਦਾ ਕਾਂਗਰਸ ਦਾ ਵੀ ਹੋ ਸਕਦਾ ਹੈ, ਸੁਹਿਰਦ ਬੰਦਾ ਅਕਾਲੀ ਦਲ ਦਾ ਵੀ ਹੋ ਸਕਦਾ ਹੈ, ਸੁਹਿਰਦ ਬੰਦਾ ਭਾਜਪਾ ਦਾ ਵੀ ਹੋ ਸਕਦਾ ਹੈ, ਸੁਹਿਰਦ ਬੰਦਾ BSP ਜਾਂ ਹੋਰ ਪਾਰਟੀਆਂ ਦਾ ਵੀ ਹੋ ਸਕਦਾ ਹੈ, ਸੁਹਿਰਦ ਬੰਦਾ ਆਜ਼ਾਦ ਵੀ ਹੋ ਸਕਦਾ ਹੈ। ਕਿਸੇ ਨੂੰ ਵੀ ਤੁਸੀਂ ਚੁਣਨਾ ਹੈ, ਉਹ ਤੁਸੀਂ ਆਪਣੀ ਸੋਚ ਸਮਝ ਦੇ ਮੁਤਾਬਕ ਚੁਣਨਾ ਹੈ, ਪਰ ਅਕਲ ਨੂੰ ਹੱਥ ਜ਼ਰੂਰ ਮਾਰਿਓ ਕਿ ਅਸੀਂ ਵੋਟ ਕਿਹੋ ਜਿਹੇ ਬੰਦੇ ਨੂੰ ਪਾ ਰਹੇ ਹਾਂ, ਕਿ ਇਹ ਬੰਦਾ ਸਾਡੇ ਬਾਰੇ ਸੋਚੂ, ਸਾਡੇ ਬੱਚਿਆਂ ਬਾਰੇ ਸੋਚੂ, ਸਾਡੀਆਂ ਧੀਆਂ ਭੈਣਾਂ ਬਾਰੇ ਸੋਚੂ, ਕਿ ਲਾਲਜੀਤ ਭੁੱਲਰ ਵਰਗਾ ਬੰਦਾ ਘਰੇ ਵਾੜਨ ਦੇ ਲਾਇਕ ਹੈ ਜਾਂ ਕੀ ਕੁਝ ਨਹੀਂ। ਇਹੋ ਜਿਹੀਆਂ ਗੱਲਾਂ ਜਿਹੜੀਆਂ ਸਾਰੀਆਂ ਸੋਚ ਕੇ ਤੁਸੀਂ ਫੇਰ ਆਪਣੀ ਵੋਟ ਜਿਹੜੀ ਆ ਪਾਉਣੀ ਹੈ। ਪਰ ਇਹ ਜ਼ਰੂਰ ਹੈ ਕਿ ਇਹੋ ਜਿਹੇ ਲੀਡਰਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ ਤਾਂ ਜੋ ਪੰਜਾਬ ਦੀ ਰਾਜਨੀਤੀ ਦਾ ਨਿਘਾਰ ਇਸ ਕਦਰ ਜਿਹੜਾ ਉਹ ਨਾ ਜਾਵੇ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।